ਜਿੱਦਾਂ ਕਿ ਤੁਸੀਂ ਦੇਖ ਸਕਦੇ, ਅਸੀਂ ਛੇ ਆਂਡੇ ਲੈ ਲਏ ਆ ਤੇ ਨਾਲ ਇੱਕ ਬ੍ਰੈਡਾਂ ਦਾ ਪੈਕਟ ਲੈ ਲਿਆ। ਵੇਖੋ, ਛੇ ਆਂਡੇ ਲੈ ਲਏ ਆ। ਆ ਦੇਖ ਸਕਦੇ ਜਿੱਦਾਂ ਕਿ ਤੁਸੀਂ ਬ੍ਰੈਡ ਪਾਤਾ ਤੇ ਬ੍ਰੈਡ ਨੂੰ ਸੁੱਟਾਂਗੇ ਵਿੱਚ। ਇਹ ਆ ਵੇਖਿਓ, ਇਹ ਆਪਾਂ ਸੁੱਟਤਾ ਬ੍ਰੈਡ ਵਿੱਚ ਇੱਕ ਸੁੱਟ। ਜਿੱਦਾਂ ਕਿ ਆ ਵੇਖੋ, ਤੇਲ ਦੀ ਕੜਾਹੀ ਰੱਖਣ ਲੱਗੇ ਤੇ ਇਹਨੂੰ ਖੋਲ ਕੇ, ਖੁੱਲ ਜਾ ਉਹੀ। ਹੈਲੋ ਗਾਇਸ, ਕੀ ਹਾਲ ਚਾਲ? Welcome back to my channel. I hope ਤੁਸੀਂ ਸਾਰੇ ਘੈਂਟ ਹੋ, ਮੈਂ ਵੀ ਘੈਂਟ ਆ। ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਹੈ। ਵਲੋਗ ਸ਼ੁਰੂ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਵਲੋਗ ਨੂੰ ਕਰੋ ਲਾਈਕ, ਨਾਲ ਦੀ ਨਾਲ ਕਰਦੇ ਕਰੋ ਸ਼ੇਅਰ। ਅੱਜ ਤੁਹਾਨੂੰ ਦਿਖਾਉਂਦੇ ਆ ਕਿ ਸਾਡੇ ਪੂਰਾ ਠੰਡਾ ਮੌਸਮ ਹੋਇਆ ਸੀ। ਆਹ ਦੇਖੋ ਕਿ ਬਾਰਿਸ਼ ਪੈ ਕੇ ਹਟੀ ਸੀ ਤੇ ਮੌਸਮ ਠੰਡਾ ਸੀ ਤੇ ਸਾਡਾ ਇਰਾਦਾ ਕਿ ਕੋਈ ਨਾ ਕੁਝ ਬਣਾਈਏ ਤੇ ਕੁਝ ਨਾ ਕੁਝ ਖਾਈਏ, ਕੋਈ ਕਰਾਰਾ ਖਾਣ ਨੂੰ ਜੀ ਕਰਨ ਡਿਆ ਹੈ। ਤੇ ਬ੍ਰੈਡ ਜਿੱਦਾਂ ਬ੍ਰੈਡ ਨੂੰ ਆਪਾਂ ਫਰਾਈ ਕਰਦੇ ਆ, ਬ੍ਰੈਡ ਨੂੰ ਕਰਦੇ ਆ ਆਂਡੇ ਵਿੱਚ ਫਰਾਈ, ਤੁਹਾਨੂੰ ਦਿਖਾਉਂਦੇ ਆ। ਤੇ ਮੌਸਮ ਆ ਦੇਖ ਸਕਦੇ ਜਿੱਦਾਂ ਅਸੀਂ ਦੇਖ ਸਕਦੇ ਜਿੱਦਾਂ ਕਿ ਕੋਠੇ ਤੇ ਆਏ ਆ। ਦੇਖੋ ਤੇ ਮੌਸਮ ਪੂਰਾ ਠੰਡਾ ਹੋਇਆ ਵਾ। ਆ ਦੇਖ ਸਕਦੇ ਜੀ, ਆ ਪੂਰੇ ਹਿੱਲਦੇ ਪਏ ਆ। ਵੇਖੋ ਨਿਸ਼ਾਨ ਸਾਹਿਬ ਪੂਰੇ, ਆ ਦੇਖੋ ਕੋਠੇ ਤੇ ਆਏ ਆ। ਮੈਂ ਤੁਹਾਨੂੰ ਕੋਠੇ ਤੁਹਾਨੂੰ ਵਿਊ ਦਿਖਾਉਣਾ, ਥੱਲੇ ਉਹਦੇ ਦਿਖਣਾ ਨਹੀਂ। ਪੂਰਾ ਠੰਡਾ ਮੌਸਮ ਹੋਇਆ, ਬੱਦਲ ਹੋਇਆ ਪੂਰਾ ਹੀ। ਆ ਵੇਖੋ, ਤੁਹਾਨੂੰ ਦਿਖਾਉਂਦੇ ਆ। ਕੋਠੇ ਤੇ ਆਏ ਆ ਤੇ ਹੁਣ ਚੱਲੇ ਆਪਾਂ ਥੱਲੇ। ਹੁਣ ਆਪਾਂ ਚੱਲ ਹੁਣ ਆਪਾਂ ਚੱਲੇ ਆ ਥੱਲੇ। ਕੋਠੇ ਤੇ ਆਏ ਆ, ਕੋਠੇ ਤੇ ਪਹਿਲਾਂ ਆਏ ਆ, ਕੋਠੇ ਦਾ ਚਲੋ ਬਣਾਇਆ ਨਹੀਂ, ਹੁਣ ਥੱਲੇ ਚੱਲੇ ਆ। ਦੇਖੋ ਪੌੜੀ ਨਹੀਂ ਹੈਗੀ ਐਡੀ, ਪੌੜੀਆਂ ਤੇ ਤੁਹਾਨੂੰ ਦੱਸਿਆ ਚਾੜਨੀਆਂ, ਹੁਣ ਆਉਂਦੀ ਚੜਨ ਕੰਧ ਥਾਣੀ ਉਤਰਨਾ ਪੈਣਾ। ਆਹ ਦੇਖ ਸਕਦੇ ਤੁਸੀਂ, ਆਹ ਦੇਖੋ ਲੱਗੇ ਉਤਰਨ, ਡਰਾਮਾ ਥਾਣੀ ਉਤਰਾਂਗੇ ਪੈਰ ਰੱਖ ਕੇ, ਪੈਰ ਰੱਖ ਕੇ ਕੈਂਟ ਰੱਖ ਲਿਆ ਪੈਰ। ਆਹ ਦੇਖ ਸਕਦੇ ਤੁਸੀਂ, ਆਹ ਦੇਖੋ ਥੱਲੇ ਅਸੀਂ ਉਤਰ ਚੁੱਕੇ ਆ। ਆਹ ਦੇਖੋ ਕੋਠੇ ਤੋਂ ਉੱਤਰ ਥੱਲੇ ਆ ਚੁੱਕੇ ਆ ਆਪਾਂ। ਆ ਜਾਣ ਦੇ ਦੂਸਰੇ ਘਰ, ਅਸੀਂ ਇੱਧਰ ਬ੍ਰੈਡ ਕਰਾਂਗੇ, ਇੱਦਾਂ ਹੀ ਬ੍ਰੈਡ ਬਣਾਉਣੇ ਆ। ਕੀ ਤਰ੍ਹਾਂ ਸੋਹਣੀ ਇੱਥੇ ਆਹ ਤਰੀ ਨਾਲ ਚਲੋ ਬ੍ਰੈਡ।
ਚਾਹ।
ਜਿੱਦਾਂ ਕਿ ਹੁਣ ਅਸੀਂ ਆਖੋ ਦੁਕਾਨ ਤੋਂ ਲੈਣ ਲੱਗੇ ਆ ਬ੍ਰੈਡ। ਆਹ ਦੇਖੋ ਦੁਕਾਨ ਤੋਂ ਲੈਣ ਲੱਗੇ ਆ ਬ੍ਰੈਡ। ਆਹ ਦੇਖੋ ਲੈ ਲਏ ਆਪਾਂ ਬ੍ਰੈਡ, ਨਾਲ ਲਵਾਂਗੇ ਆਪਾਂ ਆਂਡੇ, ਛੇ ਸੱਤ ਆਂਡੇ ਲਾਂਗੇ ਨਾਲ, ਫਿਰ ਬ੍ਰੈਡਾਂ ਨੂੰ ਕਰਾਂਗੇ। ਜਿੱਦਾਂ ਕਿ ਤੁਸੀਂ ਦੇਖ ਸਕਦੇ, ਅਸੀਂ ਛੇ ਆਂਡੇ ਲੈ ਲਏ ਆ ਤੇ ਨਾਲ ਇੱਕ ਬ੍ਰੈਡਾਂ ਦਾ ਪੈਕਟ ਲੈ ਲਿਆ। ਵੇਖੋ ਛੇ ਆਂਡੇ ਲੈ ਲਏ ਆ, ਨਾਲ ਆਹ ਬ੍ਰੈਡਾਂ ਦਾ ਪੈਕਟ ਹੈ ਇੱਕ। ਅਸੀਂ ਇਹਨਾਂ ਨੂੰ ਇਹਦਾ ਬਣਾਵਾਂਗੇ ਲਿਕੁਇਡ ਜਿਹਾ ਤੇ ਇਹਨਾਂ ਨੂੰ ਜਿੱਦਾਂ ਹੀ ਵੇਸਣ 'ਚ ਨਹੀਂ ਕਰੀਦਾ, ਇਹਨੂੰ ਆਂਡਿਆਂ ਨੂੰ ਆਪਾਂ ਬ੍ਰੈਡਾਂ ਨੂੰ ਆਪਾਂ ਆਂਡਿਆਂ 'ਚ ਪਾ ਕੇ ਤੇ ਬਾਅਦ ਤੇਲ ਦੇ ਵਿੱਚ ਫਰਾਈ ਕਰਾਂਗੇ ਤੇ ਬੜਾ ਮਜ਼ਾ ਆਉਂਦਾ ਵਾ ਜਿਹਨੂੰ ਕਹਿੰਦੇ। ਜਿੱਦਾਂ ਕਿ ਹੁਣ ਅਸੀਂ ਆਂਡੇ ਤੋੜਨ ਪਾਉਣ ਲੱਗੇ ਆ। ਆਹ ਦੇਖੋ ਇੱਕ, ਆਹ ਵੇਖੋ, ਪਾਤੀ, ਕਰਦੇ ਬੰਦ। ਜਿੱਦਾਂ ਸਾਡਾ ਹੁਣ ਆਖਰੀ ਆਂਡਾ ਰਹਿ ਗਿਆ। ਹੂੰ ਆਹ ਦੇਖੋ ਭਾਈ, ਪਾ ਲਏ ਆਂਡੇ। ਹੁਣ ਇਹਨੂੰ ਬ੍ਰੈਡਾਂ ਨੂੰ ਕਰਾਂਗੇ। ਜਿੱਦਾਂ ਕਿ ਹੁਣ ਆਹ ਵੇਖੋ, ਅਸੀਂ ਮੈਗੀ ਮਸਾਲੇ ਦੇ ਦੋ ਪੈਕਟ ਪਾਉਣ ਲੱਗੇ ਆ। ਮੈਗੀ ਮਸਾਲੇ ਨੂੰ ਪਾਵਾਂਗੇ ਵਿੱਚ। ਮੈਗੀ ਮਸਾਲੇ, ਮੈਗੀ ਨਾਲ ਇਹ ਹੋਊਗਾ ਕਿ ਮੈਗੀ ਮਸਾਲੇ ਨਾਲ ਬਹੁਤ ਸਪਾਈਸੀ ਹੋ ਥੋੜ੍ਹੀ ਬ੍ਰੈਡ। ਇਹਦੇ ਵਿੱਚ ਪਾਵਾਂਗੇ ਨਾਲੀ ਕਰ।
ਲਾਲੀ ਕਰ।
ਹੁਣ ਵਿੱਚ ਪਾਵਾਂਗੇ ਥੋੜ੍ਹੀਆਂ ਮਿਰਚਾਂ। ਆਹ ਦੇਖੋ, ਮਿਰਚਾਂ ਵੀ ਸਵਾਦ ਤੋਂ ਮੈਨੂੰ ਜ਼ਿਆਦਾ ਨਹੀਂ ਪਾਉਣੀਆਂ ਆਪਾਂ, ਬਾਅਦ ਤਿੱਖਾ ਹੋ ਜਾਏਗਾ ਕੰਮ। ਤੇ ਵਿੱਚ ਪਾਵਾਂਗੇ ਨਮਕ। ਪਾਤਾ ਨਮਕ। ਹੁਣ ਇਹਨੂੰ ਆਪਾਂ ਹਿਲਾਵਾਂਗੇ ਤੇ ਮਿਕਸ ਕਰਾਂਗੇ ਸਾਰਾ ਕੁਛ। ਆਹ ਦੇਖੋ, ਮਿਕਸ ਕਰਤਾ। ਬਾਅਦ ਚ ਆਪਾਂ ਲਿਆਵਾਂਗੇ ਤੇਲ ਵਾਲੀ ਕੜਾਹੀ, ਜਿਹਦੇ ਨਾਲ ਆਪਾਂ ਜਿਹਦੇ ਚ ਆਪਾਂ ਕੱਢਣੇ। ਜਿੱਦਾਂ ਕਿ ਆਹ ਵੇਖੋ, ਤੇਲ ਦੀ ਕੜਾਹੀ ਰੱਖਣ ਲੱਗੇ ਤੇ ਰੱਖਦੀ ਆਪਾਂ ਤੇਲ ਦੀ ਕੜਾਹੀ ਤੇ। ਦੇਖ ਸਕਦੇ ਤੁਸੀਂ, ਆਪਾਂ ਰੱਖਤੀ ਤੇਲ ਦੀ ਕੜਾਹੀ ਤੇ। ਤੇ ਆਹ ਬ੍ਰੈਡ ਆ ਜਿਹੜੇ, ਇਹਨੂੰ ਕਰਾਂਗੇ ਡਿਪ ਵਿੱਚ। ਡਿਪ ਕਰਕੇ ਤੇ ਇਹਦੇ ਤੇਲ ਵਿੱਚ ਸੁੱਟਾਂਗੇ ਤੇ ਆਂਡੇ ਦਾ ਪੂਰਾ ਨਜ਼ਾਰਾ ਆਉਣਾ, ਜਿਹਨੂੰ ਕਹਿੰਦੇ ਖਾ ਕੇ ਪਤਾ ਲੱਗ ਜਾਣਾ ਕਿ ਖਾਦੇ। ਅਸੀਂ ਤੇ ਖਾਦੇ ਵੇਸਣ ਵਾਲੇ ਨਹੀਂ, ਇਹ ਹੈਗੇ ਅੰਡੇ ਵਾਲੇ, ਐਗ ਵਾਲੇ ਜਿਹਨੂੰ ਕਹਿੰਦੇ, ਪੂਰਾ ਮਜ਼ਾ ਆਊਗਾ। ਜਿੱਦਾਂ ਕਿ ਹੁਣ ਆਖੋ ਡੱਬੀ ਦੀ ਤੇਲ ਮਾਰਦੇ ਲੱਗੇ ਆ। ਆਹ ਵੇਖ ਸਕਦੇ ਤੁਸੀਂ, ਜਿੱਦਾਂ ਕਿ ਹੁਣ ਚਾਲੂ ਕਰਤਾ ਗੈਸ। ਆਹ ਵੇਖੋ, ਹੁਣ ਤੇਲ ਗਰਮ ਹੁੰਦਿਆਂ ਹੁੰਦਿਆਂ ਟਾਈਮ ਲੱਗਣਾ ਵਾ। ਆਹ ਦੇਖ ਸਕਦੇ ਤੁਸੀਂ। ਤੁਸੀਂ ਦੱਸਣਾ ਕਿ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਤੁਸੀਂ ਲਾਈਕ ਵੀ ਕਰਨਾ ਜੇ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਪਲੀਜ਼ ਸਪੋਰਟ ਕਰੋ, ਤੁਹਾਡੇ ਪਿਆਰ ਦੀ ਲੋੜ ਆ। ਹੰਡਰਡ ਕੇ, ਇੱਕ ਕੇ ਸਬਸਕ੍ਰਾਈਬ ਕਰਨੇ ਆ, ਉਹ ਇੱਕ ਹਜ਼ਾਰ ਤੁਸੀਂ ਕਰਨੇ ਆ। ਤੁਹਾਡੇ ਪਿਆਰ ਦੀ ਲੋੜ ਆ ਬਸ, ਹੋਰ ਕੁਝ ਨਹੀਂ ਚਾਹੀਦਾ, ਤੁਹਾਡੇ ਪਿਆਰ ਦੀ ਲੋੜ ਆ। ਆਹ ਦੇਖ ਸਕਦੇ ਕਿ ਤੁਸੀਂ, ਸਾਡਾ ਤੇਲ ਹੋ ਗਿਆ ਗਰਮ ਪੂਰਾ ਹੀ। ਆਹ ਵੇਖਿਓ, ਆਹ ਤੇਲ ਸਾਡਾ ਗਰਮ ਹੋ ਚੁੱਕਿਆ ਜੀ। ਆਹ ਦੇਖੋ, ਹੁਣ ਆਪਾਂ ਅੰਡੇ ਦਾ ਸੁੱਟਿਆ ਚਮਚਾ ਤੇ ਹੋ ਗਿਆ ਗਰਮ, ਤੇ ਅਸੀਂ ਬ੍ਰੈਡਾਂ ਦਾ ਖੋਲਾਂਗੇ ਪੈਕਟ। ਆਹ ਖੋਲ੍ਹਣ ਲੱਗੇ ਪੈਕਟ ਬ੍ਰੈਡਾਂ ਦਾ। ਇਹਨੂੰ ਖੋਲ ਕੇ, ਖੁੱਲ ਜਾ ਉਹੀ।
ਇਹਨੂੰ ਖੋਲ ਕੇ ਖੁੱਲ ਜਾ ਉਹੀ।
ਦੇਖੋ, ਖੋਲ ਕੇ ਹੁਣ ਇਹਨੂੰ ਵਿੱਚ ਸੁੱਟਾਂਗੇ ਆਪਾਂ, ਫਰਾਈ ਕਰਾਂਗੇ ਤੇ ਫਿਰ ਖਾਵਾਂਗੇ ਆਪਾਂ ਨਿਆਰੇ ਨਾਲ। ਆ ਦੇਖ ਸਕਦੇ ਜਿੱਦਾਂ ਕਿ ਤੁਸੀਂ ਬ੍ਰੈਡ ਪਾਤਾ ਤੇ ਬ੍ਰੈਡ ਨੂੰ ਸੁੱਟਾਂਗੇ ਵਿੱਚ। ਇਹ ਆ ਵੇਖਿਓ, ਇਹ ਆਪਾਂ ਸੁੱਟਤਾ ਬ੍ਰੈਡ ਵਿੱਚ, ਇੱਕ ਸੁੱਟਤਾ, ਦੋ ਦੂਜਾ ਸੁੱਟਾਂਗੇ ਹੁਣ। ਆਹ ਵੇਖਿਓ, ਇਹ ਦੋ ਹੀ ਪਾਉਣੇ ਬ੍ਰੈਡ, ਜ਼ਿਆਦਾ ਨਹੀਂ ਪਾਉਣੇ। ਤੇ ਆਂਡੇ ਵਾਲਾ ਬ੍ਰੈਡ ਜੀ। ਆਹ ਦੇਖ, ਆਹ ਚ ਅਸੀਂ ਕਰਨੇ ਡਿਪ। ਆਹ ਬ੍ਰੈਡ ਜੀ ਡਿਪ ਕਰਕੇ ਤੇ ਇਹ ਚ ਪਾਉਣੇ ਆ। ਮਜ਼ਾ ਜੀ ਜਿਹਾ ਕਰਨ ਡਿਆ ਖਾਣ ਨੂੰ। ਅੱਜ ਵਾਹਵਾ ਟਾਈਮ ਹੋ ਗਿਆ ਖਾਧੇ ਨਹੀਂ। ਅੱਜ ਮੌਸਮ ਠੰਡਾ ਨਾਲ ਤੇ ਖਾਂਦੇ ਆ। ਹੱਥ ਮਾਰੀ ਤੇ ਬ੍ਰੈਡ ਤੇ ਬ੍ਰੈਡ ਤੇ ਬ੍ਰੈਡ ਨੂੰ ਠਾਂ ਕਰ ਉੱਧਰੋਂ। ਆਹ ਵੇਖੋ, ਸਾਡੇ ਹੋ ਗਏ ਜੇ ਬ੍ਰੈਡ ਤਿਆਰ। ਇਹ 'ਚ ਪਲੇਟ ਸੁੱਟਾਂਗੇ ਹੁਣ। ਗਾਇਸ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਇੰਨੇ ਬ੍ਰੈਡ ਨਿਕਲ ਗਏ ਆ ਤੇ ਆ ਰਹਿੰਦੇ ਆ। ਤੇ ਹੁਣ ਅਸੀਂ ਇਹਨਾਂ ਨੂੰ ਲੱਗੇ ਆ ਕੱਢਣ ਬ੍ਰੈਡਾਂ ਨੂੰ। ਤੇ ਇਹ ਬ੍ਰੈਡਾਂ ਨੂੰ ਆਹ ਵੇਖੋ, ਉਹ ਤੇ ਬਾਕੀ ਨਿਕਲ ਗਏ ਆ ਤੇ ਆਹ ਰਹਿੰਦੇ। ਅੱਜ ਦਾ ਤੁਸੀਂ ਦੇਖ ਸਕਦੇ ਹੋ ਸਾਡੇ ਬ੍ਰੈਡ ਸਾਰੇ ਨਿਕਲ ਚੁੱਕੇ ਆ। ਆਹ ਵੇਖੋ, ਸਾਰੇ ਬ੍ਰੈਡ ਨਿਕਲ ਗਏ ਆ। ਫਿਨਿਸ਼ ਹੋ ਗਿਆ ਕੰਮ, ਅਸੀਂ ਬੰਦ ਕਰਤਾ ਤੇਲ। ਫਿਨਿਸ਼ ਹੋ ਗਿਆ ਕੰਮ ਇਹਦਾ ਵੀ। ਆਹ ਦੇਖੋ, ਸਾਰੇ ਬ੍ਰੈਡ ਨਿਕਲ ਗਏ ਆ। ਹੁਣ ਇਹਨੂੰ ਅਸੀਂ ਖਾਵਾਂਗੇ ਪੂਰੇ ਮਜ਼ੇ ਨਾਲ। ਜਿੱਦਾਂ ਕਿ ਹੁਣ ਅਸੀਂ ਇਹਨੂੰ ਬੈੱਡ ਤੇ ਖੜਾਂਗੇ। ਆਹ ਦੇਖੋ, ਬੈੱਡ ਤੇ ਅਸੀਂ ਲੈ ਗਏ ਆ। ਨਾਲ ਲਵਾਂਗੇ ਸੌਸ, ਲਿਆਂਦਾ ਸੀ ਆਪਾਂ ਪਾਊਚ ਸੌਸ ਦਾ। ਆਹ ਦੇਖੋ, ਇਹਨੂੰ ਆਹ ਜਿਹੜਾ ਟੌਪਸ ਦਾ ਇਹ ਖਾਵਾਂਗੇ। ਤੇ ਸੋਨੀਆ, ਰੀਤ ਤੇ ਮੈਂ ਖਾਊਂਗਾ ਇਹਨੂੰ ਪੂਰੇ ਮਜ਼ੇ ਨਾਲ। ਫਿਰ ਤੁਹਾਨੂੰ ਦੱਸਦੇ ਕਿੱਦਾਂ ਦੇ ਬਣੇ ਆ। ਆਪਾਂ ਲੈ ਲਈਏ ਕੋਈ ਪਲੇਟ, ਪਲੇਟ ਲਈ ਇਹਦੇ ਚ ਪਾਵਾਂਗੇ ਆਪਾਂ ਸੌਸ। ਆ ਜਾ ਸੋਨੀਆ, ਚੱਲ ਰੀਤ ਆ ਜਾ, ਖਾਈਏ। ਜਲਦੀ ਆਓ, ਬਾਹਰ ਖੇਡਣ ਜਾਣਾ ਮੈਂ। ਜਲਦੀ ਹੋ ਜਲਦੀ।
ਇੱਕ ਕੋਲੀ ਲਿਆਵਣੀ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਕਿ ਅਸੀਂ ਬ੍ਰੈਡ ਰੱਖ ਲਈ ਆ। ਵੇਖੋ, ਬ੍ਰੈਡ ਤੇ ਰੱਖ ਲਈ ਬ੍ਰੈਡ ਤੇ ਹੁਣ ਅਸੀਂ ਇਹਨੂੰ ਖਾਵਾਂਗੇ ਤੇ ਆਹ ਸੌਸ ਨੂੰ ਪਲੇਟ 'ਚ ਪਾਵਾਂਗੇ। ਖੋਲ ਇਹਨੂੰ, ਜਲਦੀ ਖੋਲ। ਆਹ ਬ੍ਰੈਡ ਆ ਦੇਖੋ, ਸੋਨੀਆ ਵੀ ਬੈਠੀ ਪੂਰੀ ਤਿਆਰ, ਰੀਤ ਵੀ ਬੈਠੀ ਪੂਰੀ ਤਿਆਰ। ਇਹਨੂੰ ਲਿਆ ਪਾਵਾਂ।
ਇਹਦਾ ਪਾ ਲਈ ਆਪਾਂ ਸੌਸ, ਇਹਦਾ ਢੱਕਣ ਮਿਲਦੇ ਹੁਣ। ਆਹ ਵੇਖੋ, ਚਲੋ ਇੱਕ ਦੋ ਤਿੰਨ ਗੋ ਸਟਾਰਟ ਹੋ ਜਾ ਸਟਾਰਟ। ਆਹ ਦੇਖੋ, ਪੂਰੇ ਨਜ਼ਾਰੇ ਨਾਲ ਖਾਣ ਲੱਗੇ। ਮੇਰਾ ਤੇ ਇੱਕ ਹੱਥ ਫ੍ਰੀ ਹੈ, ਮੈਨੂੰ ਤੋੜ ਕੇ ਨਹੀਂ ਏਦਾਂ ਖਾਣਾ ਪੈਣਾ।
ਮੇਰਾ ਤੇ ਇੱਕ ਹੱਥ ਫ੍ਰੀ ਹੈ, ਮੈਨੂੰ ਤੋੜ ਕੇ ਨਹੀਂ ਏਦਾਂ ਖਾਣਾ ਪੈਣਾ।
ਇਹ ਹੂੰ ਪੂਰੇ ਸਵਾਦ ਆ। ਕਿੱਦਾਂ ਦੇ ਲੱਗੇ ਤੁਹਾਨੂੰ?
ਬਹੁਤ ਵਧੀਆ। ਬਹੁਤ ਸਵਾਦ।
ਬੜੇ ਸਵਾਦ ਆ। ਅਰੇ ਜੀ, ਤੁਸੀਂ ਖਾ ਲਓ। ਆਹ
ਮੇਰੀ ਵੀਡੀਓ ਨਾ ਬਣਾ ਲਈ ਕਿਤੇ।
ਹੂੰ ਬਹੁਤ ਸਵਾਦ ਲੱਗੇ ਬ੍ਰੈਡ ਨੂੰ, ਪੂਰੇ ਵਧੀਆ। ਆਹ ਦੇਖੋ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਬ੍ਰੈਡ ਹੋ ਚੁੱਕਿਆ ਫਿਨਿਸ਼। ਅਸੀਂ ਬ੍ਰੈਡ ਲਿਆ ਖਾ, ਸਾਨੂੰ ਬ੍ਰੈਡਾਂ ਦਾ ਬਹੁਤ ਮਜ਼ਾ ਆਇਆ ਸੀ ਕਿ ਸਾਡੇ ਬ੍ਰੈਡ ਬਹੁਤ ਵਧੀਆ ਬਣੇ ਸੀ। ਅਸੀਂ ਬ੍ਰੈਡ ਸਾਰੇ ਫਿਨਿਸ਼ ਕਰਤੇ ਆ। ਅੱਜ ਦੇ ਵਲੌਗ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਜੇ ਚੈਨਲ ਦੇ ਨਵੇਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਦੀ ਨਾਲ ਕਰਦਿਆ ਕਰੋ ਸ਼ੇਅਰ। ਤੇ ਹੁਣ ਤੁਹਾਨੂੰ ਮਿਲਾਂਗੇ ਅਸੀਂ ਅਗਲੇ ਨਵੇਂ ਵਲੌਗ ਦੇ ਵਿੱਚ।